ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਆ, ਸੰਨ ਉੱਨੀ ਸੌ ਸੰਤਾਲੀ ਉੱਨੀ ਸੌ ਸੰਤਾਲੀ ਦਾ ਦੌਰ ਜਿਹੜਾ ਹੈਗਾ ਆ, ਉਹ ਅਜੇ ਤੱਕ ਵੀ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਨਹੀਂ ਭੁੱਲਿਆ। ਪਰ ਅੱਜ ਇੱਥੇ ਮੈਂ ਗੱਲ ਕਰਾਂਗਾ ਕਿ ਸੰਨ ਉੱਨੀ ਸੌ ਸੰਤਾਲੀ ਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ ਜਿਹੜੇ ਆਪਣੇ ਘਰ-ਬਾਰ ਛੱਡ ਕੇ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਆਏ ਤੇ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਚਲੇ ਗਏ। ਔਰ ਉਹਨਾਂ ਦੇ ਵਿੱਚੋਂ ਇੱਕ ਸਾਡਾ ਪਰਿਵਾਰ ਸੀ ਜਿਹਦੇ ਵਿੱਚ ਕਿ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਲਹਿੰਦੇ ਪੰਜਾਬ ਦੇ ਵਿੱਚ ਸਿਆਲਕੋਟ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਪਿੰਡ ਸੀ ਔਰ ਉੱਥੋਂ ਚੱਲ ਕੇ ਇਹ ਚੜ੍ਹਦੇ ਪੰਜਾਬ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਵਿੱਚ ਆਏ। ਇਹਨਾਂ ਦੇ ਵਿੱਚੋਂ ਸਾਡੇ ਤਾਇਆ ਜੀ, ਜਿਨ੍ਹਾਂ ਦੀ ਕਿ ਉਦੋਂ ਉਮਰ ਕਾਫੀ ਛੋਟੀ ਸੀ, ਪਰ ਫਿਰ ਵੀ ਉਹਨਾਂ ਨੂੰ ਉਸ ਸਮੇਂ ਦੀ ਸਾਰੀ ਸੰਭਾਲ ਸੀ ਤੇ ਉਹ ਹਾਈ ਸਕੂਲ ਦੇ ਵਿੱਚ ਪੜ੍ਹਦੇ ਸੀ ਉਸ ਟਾਈਮ। ਔਰ ਉਹਨਾਂ ਦੀ ਹੱਡ ਬੀਤੀ ਅੱਜ ਤੁਹਾਨੂੰ ਦੱਸਦੇ ਹਾਂ, ਕਿਉਂਕਿ ਸਾਡੇ ਤਾਇਆ ਜੀ ਦੀ ਇੱਕ ਪੁਰਾਣੀ ਇੰਟਰਵਿਊ ਜਿਹੜੀ ਹੋਈ ਹੋਈ ਸੀਗੀ, ਉਹਨਾਂ ਨੇ ਆਪਣੀ ਹੱਡ ਬੀਤੀ ਜਿਹੜੀ ਦੱਸੀ ਹੈਗੀ ਆ। ਅੱਜ ਤੁਹਾਨੂੰ ਉਹਨਾਂ ਦੀ ਪੂਰੀ ਜਿਹੜੀ ਹੱਡ ਬੀਤੀ ਜਿਹੜੀ ਉਸ ਟਾਈਮ ਦੀ ਸੰਨ ਸੰਤਾਲੀ ਦੀ ਅੱਖੀਂ ਡਿੱਠਾ ਹਾਲ ਜਿਹੜਾ, ਉਹ ਅੱਜ ਤੁਸੀਂ ਇਸ ਇੰਟਰਵਿਊ ਦੇ ਵਿੱਚ ਸੁਣੋਗੇ ਔਰ ਸਾਰੀ ਇੰਟਰਵਿਊ ਜਿਹੜੀ ਆ ਉਹ ਤੁਸੀਂ ਦੇਖਿਓ ਔਰ ਸੁਣਿਓ ਔਰ ਤੁਹਾਨੂੰ ਪਤਾ ਲੱਗੇਗਾ ਕਿ ਉਸ ਟਾਈਮ ਤੇ ਜਿਹੜਾ ਹਾਲਾਤ ਸੀਗੇ ਉਹ ਕਿੱਦਾਂ ਦੇ ਹਾਲਾਤ ਸੀ, ਕਿੱਦਾਂ ਦੇ ਹਾਲਾਤ ਵਿੱਚ ਪਰਿਵਾਰ ਜਿਹੜੇ ਸਰਵਾਈਵ ਕੀਤੇ ਆ ਔਰ ਕਿਸ ਤਰ੍ਹਾਂ ਉਹਨਾਂ ਨੇ ਮੁਸ਼ਕਲਾਂ ਦਾ ਸਾਹਮਣਾ ਕਰਕੇ ਆਪਣੀ ਜ਼ਿੰਦਗੀ ਨੂੰ ਫਿਰ ਇੱਕ ਨਵੇਂ ਸਿਰੇ ਤੋਂ ਸ਼ੁਰੂ ਕੀਤਾ, ਦੁਬਾਰਾ ਤੋਂ ਜ਼ਿੰਦਗੀ ਦੀਆਂ ਨਵੀਆਂ ਪੁਲਾਂਘਾਂ ਜਿਹੜੀਆਂ ਪੁੱਟੀਆਂ। ਆਓ ਸੁਣਦੇ ਹਾਂ ਉਹਨਾਂ ਦੀ ਹੱਡ ਬੀਤੀ ਤੇ ਅੱਖੀਂ ਡਿੱਠਾ ਹਾਲ।
ਬਜ਼ੁਰਗੋ, ਨਾਮ ਕੀ ਤੁਹਾਡਾ?
ਬਲਕਾਰ ਸਿੰਘ।
ਅੱਛਾ ਜੀ, ਤੇ ਇਸ ਵੇਲੇ ਉਮਰ ਕਿੰਨੀ ਆ?
ਪੰਜਾਸੀ ਛਿਆਸੀ ਸਾਲ।
ਅੱਛਾ ਜੀ, ਜਨਮ ਕਿੱਥੇ ਹੋਇਆ ਸੀ?
ਪਾਕਿਸਤਾਨ।
ਕਿਹੜਾ ਪਿੰਡ ਸੀਗਾ ਜੀ?
ਭਾਣੇ ਵਾਲੀ।
ਭਾਣੇ ਵਾਲੀ ਕਿੱਥੇ ਕੁ ਸੀ, ਸਮਝਾਓ ਮਾੜਾ ਜਿਹਾ।
ਉਹ ਜਿਹੜਾ ਸਿਆਲਕੋਟ 'ਚ, ਤਹਿਸੀਲ ਸਿਆਲਕੋਟ ਹੈ, ਜ਼ਿਲ੍ਹਾ ਸਿਆਲਕੋਟ ਹੈ।
ਤੇ ਆਹ ਸਿਆਲਕੋਟ ਤੋਂ ਲਹਿੰਦੇ ਪਾਸੇ ਨੂੰ ਸੀ?
ਹਾਂਜੀ। ਨਹੀਂ, ਸਿਆਲਕੋਟ ਦੱਖਣ ਪਾਸੇ।
ਦੱਖਣ ਵਾਲੇ ਪਾਸੇ ਨੂੰ, ਠੀਕ ਠੀਕ। ਕਿੱਦਾਂ ਦਾ ਪਿੰਡ ਸੀਗਾ ਉਹ?
ਪਿੰਡ ਸਾਡਾ ਬੜਾ ਸ਼ਾਨਦਾਰ ਸੀ। ਸਾਡੇ ਰਾਜ ਮਹਿਲ ਨਹੀਂ ਸੀ, ਆਬਾਦੀ ਸੰਘਣੀ ਸੀ।
ਅੱਛਾ ਅੱਛਾ, ਤੇ ਮੁਸਲਮਾਨ ਵੀ ਸੀਗੇ ਉਸ ਪਿੰਡ 'ਚ?
ਬਹੁਤ। ਸਾਡੇ ਨਾਲ ਜਿਹੜੇ ਸਨ ਨਾ, ਮਾਲਕ ਅਸੀਂ ਸਾਂ ਤੇ ਸਾਡੇ ਮੁਨਸ਼ੀ ਸਨ ਅਰਾਈਂ।
ਅਰਾਈਂ, ਠੀਕ।
ਉਹ ਸਾਡੇ ਨਾਲ ਜ਼ਮੀਨ ਉਹਨਾਂ ਨਾਲੋਂ ਜ਼ਿਆਦਾ ਸੀ ਤੇ ਮਾਲਕ ਅਸੀਂ ਸਾਂ, ਮਾਮਲਾ ਉਸੇ ਸਾਰੇ ਕੇਸ ਵਾਸਤੇ ਸਾਨੂੰ ਮਿਲ ਜਾਂਦੀ ਸੀ।
ਜੀ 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 ਜੀ।
ਤੇ ਕੰਮੀ ਕਮੀਨੇ ਬਥੇਰੇ ਸਨ।
ਠੀਕ ਠੀਕ।
ਈਸਾਈ ਬੜੇ ਸਨ, ਬੜੇ ਜਵਾਨ ਸਨ, ਬੜੇ ਭਰਾਵਾਂ ਵਾਂਗ ਰਹਿੰਦੇ ਸਨ।
ਅੱਛਾ ਜੀ। ਹਾਂ। ਪਿਆਰ ਪੂਰਾ ਸੀ?
ਹਾਂਜੀ।
ਤੁਹਾਡੇ ਹਾਣ ਦੇ ਵੀ ਹੋਣੇ ਕਈ?
ਹਾਂ, ਮੇਰੇ ਨਾਲ ਮੁੰਡੇ ਪੜ੍ਹਦੇ ਸਨ।
ਕੀ ਨਾਂ ਸੀ, ਚੇਤੇ ਅੱਜ ਉਹਨਾਂ ਨੂੰ?
ਆਏ ਗੁਲਾਮ ਰਸੂਲ ਸੀ, ਨਾਜ਼ਰ ਸੀ ਤੇ ਬਹੁਤੇ ਮੁਸਲਮਾਨ ਮੁੰਡੇ ਸਨ।
ਅੱਛਾ।
ਗੁਰਚਰਨ ਸਿੰਘ ਸੀ ਸਾਡਾ ਮੁੰਡਾ, ਮੋਟਿਆਂ ਦਾ ਚੰਨ ਜਿਹੜਾ ਸੀ।
ਉਹ ਯੂਪੀ ਚਲ ਗਏ। ਅੱਛਾ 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 ਅੱਛਾ। ਤੇ ਜਦੋਂ ਇਹ ਸਾਰਾ ਕੁਝ, ਤੁਸੀਂ ਕਿਹੜੇ ਸਕੂਲ ਕਿਹੜੇ ਪੜ੍ਹਦੇ ਸੀ ਤੁਸੀਂ?
ਜਦੋਂ ਮੈਂ ਪਾਕਿਸਤਾਨ ਨੂੰ ਸਕੂਲ ਭਪਾਲ ਸੀ।
ਭਾਗੋਵਾਲ?
ਭਪਾਲ ਵਾਲਾ।
ਭੋਪਾਲ ਵਾਲਾ।
ਹਾਂ।
ਦੂਰ ਸੀਗਾ ਸਕੂਲ?
ਪਹਿਲਾਂ ਤਾਂ ਮੈਂ ਪਹਿਲਾਂ ਆਪਣਾ ਸਾਡੇ ਕੋਲ ਪੀਜ਼ਾ ਸਕੂਲ ਸੀ, ਉਹ ਮਿਡਲ ਸਕੂਲ ਸੀ, ਲੋਅਰ ਮਿਡਲ।
ਲੋਅਰ ਮਿਡਲ, ਠੀਕ ਹੈ ਜੀ।
ਤੇ ਜਿਹੜਾ ਸੀ ਫਿਰ ਉਹ ਤੋਂ ਬਾਅਦ ਅਸੀਂ ਮਿਲ ਗਿਆ, ਉਹ ਬੋਗਰੇ ਸੀ, ਉੱਥੇ ਇੰਗਲਿਸ਼ ਹੈ ਨਹੀਂ ਸੀ, ਉਹ ਅੱਠਵੀਂ ਸੀ ਉਰਦੂ ਹੀ ਸੀ। ਤੇ ਫਿਰ ਜਿੱਥੇ ਆਏ ਹਾਂ, ਇੱਕ ਪਿੰਡ ਸੀ ਗੋਂਦਕੇ, ਉੱਥੇ ਪ੍ਰਾਈਵੇਟ ਸਕੂਲ ਸੀ, ਇੱਕ ਆਦਮੀ ਖੋਲ੍ਹਿਆ, ਉਹ ਅੰਗਰੇਜ਼ੀ ਕਰਦਾ ਸੀ।
ਗੋਂਦ ਕੇ। ਅੱਛਾ, ਅੰਗਰੇਜ਼ੀ 'ਚ।
ਅੰਗਰੇਜ਼ੀ ਕਰਦਾ ਸੀ ਉਹ ਆਪਣਾ ਜਿਹੜੇ ਪਿੰਡ ਨਹੀਂ ਸੀ ਅੰਗਰੇਜ਼ੀ ਪੜ੍ਹੇ, ਉਹ ਅੰਗਰੇਜ਼ੀ ਕਰਦਾ ਸੀ।
ਠੀਕ।
ਉਦੋਂ ਬਾਅਦ ਫਿਰ ਜਦੋਂ ਅਸੀਂ ਇੱਥੇ ਭੋਪਾਲ ਆਏ ਹਾਂ, ਉੱਥੋਂ ਰਲ ਰਲ ਭੋਪਾਲ ਆਏ ਹਾਂ, ਤੇ ਜਦੋਂ ਇੱਥੇ ਅਸੀਂ ਦਾਖਲ ਆਇਆ ਤੇ ਮੈਂ ਮਹੀਨਾ ਕੁ ਦਿਨ ਸਕੂਲ ਗਿਆ ਤੇ ਫਿਰ ਪਾਕਿਸਤਾਨ ਵਾਪਸ ਆ ਗਿਆ।
ਅੱਛਾ ਜੀ। ਅੱਛਾ ਜੀ।
ਸਕੂਲ ਬੰਦ ਹੋ ਗਿਆ।
ਦਸਵੀਂ 'ਚ ਸੀਗੇ ਉਦੋਂ?
ਮੈਂ ਦਸਵੀਂ ਤੋਂ ਮੈਂ ਨੌਵੀਂ 'ਚ ਸਾਂ, ਨੌਵੀਂ 'ਚ ਮੈਂ ਨੌਵੀਂ ਮਹੀਨਾ ਕੁ ਗਿਆ ਸਾਰਾ।
ਅੱਛਾ ਅੱਛਾ ਅੱਛਾ। ਤੇ ਫਿਰ ਜਦੋਂ ਪਾਕਿਸਤਾਨ ਬਣ ਗਿਆ, ਫਿਰ ਦੱਸੋ ਸਾਰੀ ਗੱਲਬਾਤ ਕਿੱਦਾਂ ਹੋਈ, ਕਿੱਦਾਂ ਤੁਸੀਂ ਨਿਕਲੇ ਉੱਥੋਂ, ਕੀ ਹੋਇਆ?
ਹਾਂ, ਮੇਰਾ ਵੀ ਪਾਕਿਸਤਾਨ ਬਣ ਗਿਆ। ਉਦੋਂ ਦੇ ਜਿਹੜੀ ਸੀ ਨਾ ਅਫਵਾਹ ਨਿਕਲੀ ਸਵੇਰ ਦੀ, ਐਸ ਇਲਾਕੇ ਦਾ ਮੁਸਲਮ ਕਾਫਲਾ ਪੈ ਗਿਆ, ਉਹ ਪਾਉਂਦੀ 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 ਸਾਡੇ ਪਿੰਡਾਂ ਨੂੰ ਦੂਰੋਂ ਚੱਲਦੀ ਸੀ, ਪਿੰਡਾਂ ਨੂੰ ਖੋ ਪੀਏ ਪਹਿਰਾ ਦਿੰਦੀ ਸੀ, ਤੇ ਫਿਰ ਲੋਕੀ ਉੱਠ ਭੱਜ ਪੈਂਦੇ ਹਨ।
ਅੱਛਾ।
ਕੀ ਬਣਦਾ ਪਿਆ, ਆ ਪੈ ਆ ਪੈ ਪਈ ਹੁੰਦੀ, ਤੇ ਹੁੰਦਾ ਕੋਈ ਵੀ ਨਹੀਂ ਸੀ।
ਅੱਛਾ।
ਹੁੰਦੇ ਕਿੱਡੇ ਕਿੱਡੇ ਮੁਕਾਬਲੇ ਹੁੰਦੇ ਸਨ ਤੇ ਆਮ ਅਫਵਾਹ ਚੱਲਦੀ ਸੀ।
ਤੇ ਜਿਹੜੇ ਤੁਹਾਡੇ ਪਿੰਡ ਦੇ ਅਰਾਈਂ ਸੀਗੇ, ਤੁਹਾਡੇ ਮਰੂਸੀ, ਉਹਨਾਂ ਨੇ ਤਾਂ ਨਹੀਂ ਕੋਈ ਤੁਹਾਡੀ ਨਾਲ ਕਤਲੋਗਾਰਤ ਜਾਂ ਲੜਾਈ ਝਗੜਾ ਕੀਤਾ?
ਹਾਂ, ਕੋਈ ਨਹੀਂ, ਸਾਡੇ ਭੈਣ ਭਰਾ ਸਾਂ
ਉਹ ਛੱਡਣ ਆਏ ਇਹਨਾਂ ਨੂੰ।
ਕਾਈ ਸਾਈ ਕਮੀ ਸਭ ਸਾਡੇ ਨਾਲ। ਉਹ ਕਸਾ ਕਰਕੇ ਕਰ ਸਾਲ ਪੈਂਦਾ। ਤੇ ਜਦੋਂ ਪਾਕਿਸਤਾਨ ਬਣਿਆ, ਸਾਨੂੰ ਉਹਨਾਂ ਮਾਰਨਾ ਨਹੀਂ ਸੀ, ਤੁਸੀਂ ਨਹੀਂ ਰਹਿ ਸਕਦੇ ਸੀ। ਸਾਨੂੰ ਕੋਈ ਪਤਾ ਨਹੀਂ ਸੀ ਕਿ ਰੇਡੀਓ 'ਤੇ ਹੈ ਨਹੀਂ ਸਨ ਉਦੋਂ।
ਠੀਕ ਠੀਕ ਠੀਕ।
ਹਾਂ, ਉਹਨਾਂ ਸਾਨੂੰ ਦੱਸਿਆ ਵੀ ਤੁਸੀਂ ਇੱਥੇ ਨਹੀਂ ਰਹਿ ਸਕਦੇ, ਅਸੀਂ ਤੁਹਾਡੀ ਕੀ ਮਦਦ ਕਰੀਏ, ਤੁਹਾਨੂੰ ਜਾਣਾ ਹੀ ਪੈਣਾ।
ਅੱਛਾ, ਕੀ ਮਦਦ ਕਰੀਏ?
ਹੈਂ, ਜਾਣਾ ਹੀ ਪੈਣਾ।
ਠੀਕ ਹੈ, ਜਾਣਾ ਪੈਣਾ ਆ, ਕੀ ਕਰੀਏ?
ਹਾਂ,
ਫਿਰ ਉਹਨਾਂ ਨੇ ਕੀ ਕੀਤਾ ਜੀ?
ਉਹਨਾਂ ਨੇ ਸਾਡੇ ਨਾਲ ਕੋਈ ਬੰਦੇ ਸਹਿਮਤ ਸਨ, ਨਾਲ ਆਏ ਸਾਨੂੰ ਆਹ ਭੇਜਾ ਕਰਨ, ਈਸਾਈ ਸਾਡੇ ਨਾਲ ਆਏ।
ਈਸਾਈ ਵੀ?
ਹਾਂ, ਈਸਾਈ ਬੜੇ ਨੇਗੇ ਸਾਡੇ ਨਾਲ ਰਹਿੰਦੇ ਸਨ, ਕੰਮ ਕਰਦੇ ਸਾਡਾ।
ਹੂੰ ਹੂੰ ਹੂੰ।
ਉਹ ਸਾਡੇ ਨਾਲ ਸਾਨੂੰ ਆਪਣਾ ਕਾਫਲੇ ਛੱਡ ਗਿਆ।
ਕਿੱਥੇ ਛੱਡ ਕੇ ਗਏ ਸੀ ਜੀ?
ਉਹ ਚਾਰ ਕੋ ਪਿੰਡ ਸੀ ਬੜਿਆਣਾ।
ਬੜਿਆਣਾ।
ਬੜਿਆਣਾ, ਉੱਥੇ ਆਮ ਪਿੰਡਾਂ ਦੇ ਲੋਕ ਇਕੱਠੇ ਹੋ ਗਏ ਨਾ, ਤੇ ਫਿਰ ਕਾਫਲੇ ਹੀ ਗਾਂਹ ਤੁਰੇ ਸਾਂ।
ਅੱਛਾ ਅੱਛਾ ਅੱਛਾ। ਫਿਰ ਕੈਂਪ ਕਿਹੜੇ 'ਚ ਆਏ?
ਅਸੀਂ ਉਹ ਬੜਿਆਣੇ ਕੰਮ ਸੀ, ਪਸਰੂ ਪਸਰੂਰ ਲੱਗਾ ਸੀ ਆ ਕੇ।
ਬੜਿਆਣਾ ਕੈਂਪ ਸੀਗਾ। ਪਸਰੂਰ।
ਪਸਰੂਰ ਤਹਿਸੀਲ ਸੀ ਸਿਆਲਕੋਟ ਦੀ।
ਅੱਛਾ, ਹਾਂਜੀ ਹਾਂਜੀ।
ਉੱਥੇ ਫਿਰ ਹਾਈ ਸਕੂਲ ਦੇ ਵਿੱਚ ਆ ਅਸੀਂ ਕੋਈ ਪੰਜ ਸੱਤ ਦਿਨ ਰਹੇ।
ਉੱਥੇ ਰਹੇ।
ਹਾਂ, ਉੱਥੋਂ ਫਿਰ ਜਿਹੜਾ ਸੀ ਨਾ ਅਫਸਰ ਉਸ ਵੇਲੇ ਫੌਜ ਦਾ, ਉਹ ਉੱਥੇ ਲੱਗਿਆ ਸੀ।
ਹਾਂਜੀ।
ਤੇ ਉਸ ਫਿਰ ਜਿਹੜੇ ਸਾਡੇ ਇਲਾਕੇ ਦੇ ਮੁਖੀ ਆਦਮੀ ਸਨ, ਉਹਨਾਂ ਨਾਲ ਮੀਟਿੰਗ ਕਰਦੀ ਸੀ। ਉਹਨਾਂ ਆਖਿਆ, ਜੋ ਤੁਹਾਡੇ ਕੋਲ ਹਥਿਆਰ ਹੈ ਉਹ ਦੇ ਦਿਓ,
ਅੱਛਾ ਜੀ।
ਦਾ ਬਰਛਾ, ਨੇਜ਼ਾ, ਜੋ ਕਿਸੇ ਕੋਲ ਆ ਉਹ ਦੇ ਦਿਓ ਤੇ ਤੁਹਾਨੂੰ ਬਗੈਰ ਕਿਸੇ ਰੋਕ ਤੋਂ ਭਜਾ ਦਿਆਂਗੇ, ਤੁਹਾਨੂੰ ਕੋਈ ਨਹੀਂ ਕਰਨਾ ਪਏਗਾ।
ਅੱਛਾ ਜੀ।
ਹਾਂਜੀ, ਤੇ ਫਿਰ ਸਾਰੇ ਹਥਿਆਰ ਲੈ ਲਏ, ਸੁੱਟ ਜਾਂਦੇ ਉੱਥੇ।
ਅੱਛਾ ਜੀ।
ਉੱਥੇ ਕੁੜੀਆਂ ਢੇਰ ਲੱਗ ਗਿਆ ਸੀ
ਹਥਿਆਰਾਂ ਦਾ।
ਆ ਪਟਿਆਲਾ, ਪਤਾ ਨਹੀਂ ਕਿੰਨੀ ਕੁ ਦੁਨੀਆ ਸੀ ਇਕੱਠੇ ਹੋਈ ਸੀ, ਕਿੰਨਾ ਕਾਫਲਾ ਵੱਡਾ ਆਇਆ ਸੀ। ਉਹ ਹਥਿਆਰ ਲੱਗ ਗਿਆ ਤੇ ਫਿਰ ਸਾਡੇ ਲੋਕੀ ਖਾਲੀ ਆਏ ਜਿਹੜੇ।
ਹਾਂ, ਹਮਲਾ ਕੋਈ ਨਹੀਂ ਹੋਇਆ?
ਹਾਂ, ਮੈਂ ਦੱਸਣਾ ਅੱਗੇ ਆਉਂਦਾ ਗੱਲ ਦੀ।
ਅੱਛਾ ਅੱਛਾ ਅੱਛਾ।
ਜਦੋਂ ਅਸੀਂ ਅੱਗੇ ਆਇਆ, ਅਸੀਂ ਇੱਕ ਤਾਂ ਰਾਤ ਦੇ ਰਾਤ ਰਿਹਾ ਖੇਤਾਂ 'ਚ, ਹਾਂਜੀ, ਪੈਲੀਆਂ 'ਚ ਰਾਤ ਰਿਹਾ ਤੇ ਉੱਥੋਂ ਅਗਲੇ ਦਿਨ ਤੁਰੇ, ਜੋ ਕਿਸੇ ਕੋ ਖਾਣ ਪੀਣ ਅਸੀਂ ਭੁੱਖੇ ਮਰਦੇ ਹੈ ਕੋਈ ਨਹੀਂ, ਅਸੀਂ ਆਟਾ ਨਹੀਂ ਘਰੋਂ ਲੈ ਕੇ ਆਏ। ਹਾਂਜੀ, ਤੇ ਖਾਲੀ ਅਸੀਂ ਆਏ। ਅਸੀਂ ਆਏ ਆ ਆ ਸਿੰਘ ਆ, ਇਹਨਾਂ ਦੇ ਪਿੰਡ ਦੇ ਆਦਮੀ ਸਨ, ਉਹਨਾਂ ਕੋਈ ਆਟਾ ਦਾਣਾ ਕੇ ਰੋਟੀ ਖਾਧੀ ਆ।
ਅੱਛਾ ਅੱਛਾ, ਇਹਨਾਂ ਦਾ ਪਿੰਡ ਹੋਰ ਸੀ?
ਇਹ ਵਾਲੇ ਪਿੰਡ ਦੇ ਸਨ, ਤੇ ਕਾਫਲੇ ਹੀ ਸਨ।
ਠੀਕ ਠੀਕ।
ਹਾਂ, ਤੇ ਫਿਰ ਉੱਥੋਂ ਬਾਅਦ ਚੱਲ ਗਿਆ ਜੈਸੇ ਆਪਣਾ ਉੱਥੋਂ ਚੱਲੇ ਹਾਂ, ਉੱਥੋਂ ਚੱਲ ਕੇ ਫਿਰ ਦੂਜੀ ਰਾਤ ਨੂੰ ਅਸਾਂ ਅਜੇ ਨਸ਼ੇ ਪਸਰੂਰ ਦੇ ਪਿਛਲੇ ਪਾਸੇ ਰੇਲ ਦੇ ਲਾਈਨ ਸੀ, ਰੇਲ ਜੇ ਸਿਆਲ ਇੱਥੋਂ ਆ ਅੰਮ੍ਰਿਤਸਰ ਤੋਂ ਸਿਆਲ ਜਾਂਦੀ ਸੀ, ਉਹ ਰੇਲ ਲਾਈਨ ਸੀ।
ਰੇਲਵੇ ਲਾਈਨ, ਠੀਕ ਹੈ ਜੀ। ਜੀ ਜੀ।
ਉੱਥੇ ਕਾਫਲਾ ਜਿਹੜਾ ਹੈ ਡੱਕਿਆ ਗਿਆ, ਉੱਥੇ ਕਾਫਲਾ ਡੱਕਿਆ ਗਿਆ ਤੇ ਬਲੋਚ ਮਿਲਟਰੀ ਸੀ, ਉਹ ਮੁਸਲਮਾਨਾਂ ਨੇ ਲੁੱਟਣ ਦੀ ਤਿਆਰੀ ਕਰਤੀ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਉਹ ਜੁੰਮੇ ਦਾ ਦਿਨ ਸੀ, ਜੁੰਮੇ ਨਮਾਜ਼ ਪੜ੍ਹਦੇ ਸਨ ਉਹ।
ਜੀ।
ਨਮਾਜ਼ ਪੜ੍ਹਦੇ ਉਹ ਸਾਰੇ ਇਕੱਠੇ ਵੀ ਹੁੰਦੇ ਹੈਂ, ਇਕੱਠੇ ਹੋ ਕੇ ਮੈਂ ਉਹ ਕਾਫਲਾ ਬਣ ਗਿਆ ਦੂਜੇ ਪਾਸੇ। ਉਹ ਲੁੱਟਣ ਦੀ ਗੱਲ ਹੈ ਤੇ ਸਾਡੇ ਲੋਕਾਂ ਨੂੰ ਉਸ ਸੋਰੀ ਬਣ ਇੰਨਾ ਲਾਈਨ ਤੇ ਡੱਕ ਜਾਏਗਾ, ਜਾਣ ਨਹੀਂ ਦਿੰਦੇ ਤੇ ਕਿੱਧਰ ਜਾਣਾ।
ਹਾਂਜੀ।
ਉਹ ਫਿਰ ਆਪਣਾ ਕੁਦਰਤ ਜੋ ਮਦਦ ਕੀਤੀ, ਹਵਾਈ ਜਹਾਜ਼ ਆ ਗਿਆ।
ਅੱਛਾ ਜੀ।
ਹਾਂਜੀ, ਉਹਨੇ ਸਾਡੇ ਕਾਫਲੇ ਤੇ ਚੱਕਰ ਕੱਢਿਆ ਬੜਾ ਤੇਜ਼ ਚੱਕਰ ਕੱਢ ਗਿਆ। ਹੋ ਸਕਦਾ ਉਹ ਪੰਦਰਾਂ ਵੀਹ ਮਿੰਟਾਂ ਵਿੱਚ ਬਲੰਦਰ ਨੱਠ ਜਾ ਗਏ ਨਾ ਡੋਗਰ ਨੱਠ ਜਾ ਗਏ, ਡੋਗਰ ਨੱਠ ਜਾ ਗਏ।
ਡੋਗਰਾ ਡੋਗਰਾ ਡੋਗਰਾ।
ਉਹ ਜੇ ਮਿਲਟਰੀ ਮੁਲਕ ਭਜਾ ਤਾ। ਉਹ ਫਿਰ ਜੇ ਫਿਰ ਡੋਗਰ ਨੱਠ ਜਾਈ ਨਾ, ਜੇ ਲਟੇਰੇ ਬਣੇ ਸਨ, ਉਹ ਲਾਂਭੀ ਲੁਕੇ ਸਨ, ਜਿੱਥੇ ਲੰਘਣਾ ਸੀ ਨੀ, ਉਹ ਲਾਂਭੀ ਲੁਕੇ ਸਨ। ਉਹ ਫਿਰ ਉਸ ਮਿਲਟਰੀ ਨੇ ਆਖਿਆ ਟਿਕੋ, ਉਹਨਾਂ ਫਿਰ ਰਫਲਾ ਲਾ ਕੇ ਬਥੇਰੇ ਮਾਰੇ।
ਅੱਛਾ ਜੀ।
ਆਸਾ ਪਾਸਾ ਉਹਨਾਂ ਸਾਫ਼ ਕੀਤਾ, ਸਾਫ਼ ਕੀਤਾ। ਜਿੱਥੋਂ ਅਸੀਂ ਉਹ ਲੰਘਣ ਲੱਗਿਆ, ਉਹ ਪਸਰੂਰ ਦੇ ਵਿੱਚੋਂ ਦੀ, ਹਾਂਜੀ, ਲੰਘਣ ਲੱਗਿਆ ਤੇ ਉਸ 'ਤੇ ਉਹਨਾਂ ਇਹ ਕੀਤਾ ਕੰਮ, ਬਾਜ਼ਾਰ 'ਚ ਮਿੱਟੀ ਪਾ ਗਿਆ ਵਿੱਚ ਉਹਦੇ ਵੱਟੇ ਰੋੜੇ ਢੀਂਗੇ ਸੁੱਟੇ ਹੋਏ।
ਹਾਂਜੀ ਹਾਂਜੀ। ਅੱਛਾ ਜੀ।
ਉਹਦੇ ਵਿੱਚੋਂ ਲੰਘਿਆ ਗਿਆ ਨਾ ਔਖਾ ਸੀ ਲੰਘਣਾ ਫਿਰ।
ਹਾਂਜੀ, ਬਿਲਕੁਲ।
ਜਦ ਬੁੱਢੇ ਬੜੇ ਉਹ ਤੇ ਦੂਜੇ ਆਖਿਆ ਵੀ ਕੰਨੀ ਲੱਗਾ ਲੰਘਿਆ, ਪਸ਼ੂ ਪਸ਼ੂ ਸਭ ਪਿੱਛੇ ਲੱਗਾ ਕਿ ਪਿੱਛਾ ਬਈ ਲੰਘ ਰਾਜ ਨਾ ਤੇ ਪਸ਼ੂ ਕੋਈ ਵਿਰਲੇ ਵਿਰਲੇ ਸਨ। ਜਦੋਂ ਉਹ ਉੱਥੋਂ ਲੰਘਿਆ ਤੇ ਫਿਰ ਅਸੀਂ ਗਾਂਹ ਲੰਘੇ। ਜੇ ਗਾਂਹ ਲੰਘੇ ਤੇ ਅੱਗੇ ਦੋ ਟਿੱਬੇ ਆ ਗਏ, ਜਿਸ ਤਰ੍ਹਾਂ ਟਿੱਬੇ ਹੁੰਦੇ ਆ, ਬੜੇ ਵੱਡੇ ਟਿੱਬੇ ਸਨ।
ਹਾਂ, ਟਿੱਬੇ।
ਉਹਨਾਂ ਟਿੱਬਿਆਂ 'ਤੇ ਅਸੀਂ ਰਾਤ ਰੱਖਿਆ। ਜੇ ਰਾਤ ਰੱਖਿਆ ਉਹਨਾਂ ਟਿੱਬਿਆਂ ਦੇ ਦੁਆਲੇ ਫਿਰ ਸਾਡੇ ਲੋਕਾਂ ਦਾ ਪਹਿਰਾ ਲੱਗਾ। ਇਹ ਕਾਫੀ ਲੋਕੀ ਸਨ, ਨੌਜਵਾਨ ਮੁੰਡੇ ਸਾਰੇ।
ਹਾਂਜੀ ਹਾਂਜੀ।
ਉਹਨਾਂ ਸਾਰਿਆਂ ਦਾ ਮੈਂ ਖਿਲਾਰਿਆ ਗਿਆ।
ਠੀਕ।
ਹਥਿਆਰ ਤੇ ਹੈ ਕੋਈ ਨਹੀਂ, ਪਰ ਜੋ ਕੋਈ ਹੈ ਖਲੋਤੇ ਉਹ ਉਹਦੇ ਬਾਹਰ ਬਾਹਰ ਮਿਲਟਰੀ ਖਲੋਤੀ। ਹਾਂਜੀ, ਉੱਥੇ ਰਾਤ ਕੱਟੀ।
ਠੀਕ।
ਅਸੀਂ ਅਗਲੇ ਦਿਨ ਜਦੋਂ ਚੱਲਿਆ, ਅਗਲੇ ਦਿਨ ਜਿਹੜਾ ਸੀ ਸਾਡਾ ਸਰਹੱਦ ਡੇਰਾ ਬਾਬਾ ਨਾਨਕ ਦਾ, ਉਹ ਨਜ਼ਦੀਕ ਸੀ।
ਅੱਛਾ ਜੀ।
ਉਹ ਅਸੀਂ ਆਪਣਾ ਦੋ ਚਾਰ ਘੰਟੇ ਵਿੱਚ ਅਸੀਂ ਉਹ ਪਾਰ ਕਰ ਲਿਆ।
ਕਰਤਾਰਪੁਰ ਸਾਹਿਬ ਕੋਲ ਹੀ ਹੋਣਾ।
ਹਾਂ, ਕਰਤਾਰ ਸਾਹਿਬ ਤੋਂ ਲਾਂਭੇ ਰਹਿ ਗਏ ਥੋੜ੍ਹਾ ਜਿਹਾ।
ਨਾ, ਥੋੜਾ ਪਿੱਛੇ ਆ।
ਹਾਂ ਹਾਂ, ਨਜ਼ਰ ਆਉਂਦਾ ਸੀ।
ਬਸ ਇਹਦਾ ਮਤਲਬ ਤੁਹਾਡੇ ਕਾਫਲੇ ਤੇ ਕੋਈ ਹਮਲਾ ਨਹੀਂ ਹੋਇਆ।
ਬਚਾਅ ਹੋ ਗਿਆ।
ਵਧੀਆ।
ਵੈਸੇ ਅਸੀਂ ਜਦੋਂ ਲੰਘੇ ਹਾਂ, ਰਾਹ ਵਿੱਚ ਇੰਨੀ ਲਾਸ਼ ਪਈ ਸੀ ਜਦ ਕੋਈ ਸਾਡੇ ਨਾਮ ਤੋਂ ਪਹਿਲਾਂ ਉਹ ਮਾਰੇ ਸਨ, ਉਹ ਇੰਨੇ ਨਾ ਸਿੱਧੀ ਫੁੱਲਦੇ ਹੋਏ ਸਨ।
ਹਾਂ ਹਾਂ। ਅੱਛਾ ਅੱਛਾ।
ਇਹ ਫੁੱਲ ਗਿਆ ਆ, ਮੁਸ਼ਕਿਲ ਨਾਲ ਲੰਘਿਆ ਨਹੀਂ ਜਾਂਦਾ, ਬਹੁਤ ਜ਼ਿਆਦਾ।
ਤੇ ਇੱਧ- ਇੱਧਰੋਂ ਮੁਸਲਮਾਨ ਜਾਂਦੇ ਹੋਣੇ ਆ?
ਉਹਨਾਂ ਦੀ ਵਜ੍ਹਾ ਮਾਰਦੀ ਸੀ ਜੋ ਮੁਸਲਮਾਨ ਗਏ ਨਾ, ਜਿਹੜੇ ਸਾਡੇ ਲੋਕ ਨਹੀਂ ਆਏ ਸਨ, ਇਹਨਾਂ ਨੇ ਰੱਖ ਕੇ ਤੇ ਵਰਤੋਂ ਕੀਤੀ।
ਠੀਕ ਠੀਕ।
ਇਹਨਾਂ ਨੂੰ ਉਹਨਾਂ ਮੁਸਲਮਾਨਾਂ ਨੇ ਲੁੱਟਿਆ ਤੇ ਲਾਸ਼ਾਂ ਮਾਰੀਆਂ, ਵੱਢ ਵੱਢ ਕੇ ਦਰਿਆ 'ਚ ਸੁੱਟੇ। ਰਾਵੀ ਸੀ।
ਰਾਵੀ ਚ।
ਹਾਂ, ਬਹੁਤ ਹੋਇਆ ਜੀ।
ਤੁਹਾਨੂੰ ਹੁਣ ਇੰਨੇ ਸਾਲਾਂ ਬਾਅਦ ਕੋਈ ਦੋਸਤ ਚੇਤੇ ਆਉਂਦਾ, ਆਪਣਾ ਪਿੰਡ ਚੇਤੇ ਆਉਂਦਾ?
ਆਉਂਦੇ ਸਨ, ਪਰ ਹੁਣ ਤਾਂ ਕੋਈ ਨਹੀਂ ਆਉਂਦਾ। ਕਦੀ ਸਾਡੇ ਈਸਾਈ ਐਡੇ ਨੇ ਸਨ, ਉਹ ਜ਼ਿਆਦਾ ਸਨ। ਸਾਡੇ ਮੂੰਹ ਸਾਰੀ ਸ਼ਿਤਾਰ ਸ਼ਿਤਾਰੀ ਹੋ ਗਿਆ, ਉਹ ਸਰਦਾਰ ਕਿੱਥੇ ਗਏ, ਅਸੀਂ ਕੀ ਕਰਾਂਗੇ?
ਬਜ਼ੁਰਗਾਂ ਦੇ ਅੱਖਾਂ 'ਚ ਪਾਣੀ ਆ ਗਿਆ।
ਹਾਂ, ਇੰਨੇ ਪਿਆਰ ਸੀ।
ਹੂੰ। ਕੀ ਕਹਿੰਦੇ ਸੀ, ਅਸੀਂ ਕੀ ਕਰਾਂਗੇ ਸਰਦਾਰੋ ਤੁਹਾਡੇ ਬਗੈਰ?
ਆਪ ਤੁਹਾਨੂੰ ਅਸੀਂ ਕਿੱਥੇ ਆਵਾਂਗੇ?
ਉਹ ਵੀ ਈਸਾਈ ਇੱਧਰ ਨਹੀਂ ਆਏ, ਉੱਧਰ ਹੀ ਰਹਿ ਗਏ, ਹੈ ਨਾ ਜੀ?
ਨਹੀਂ ਉੱਥੇ
ਤੁਸੀਂ ਮੁੜ ਕੇ ਕਦੀ ਗਏ ਨਹੀਂ ਆਪਣੇ ਪਿੰਡ?
ਨਾ ਬਈ, ਆਪਣੇ ਕੋਲ ਤਾਕਤ ਨਹੀਂ ਤੇ ਮੈਂ ਤਾਂ ਰੋਟੀ ਦੇ ਬਣਜਾਰੇ ਰਹੇ। ਕੋਈ ਕੋਈ ਪੈਸਾ ਤਾਂ ਫਾਲਤੂ ਉਹਦੇ ਕੋਲ ਜਾਏ।
ਉਹਨਾਂ ਬਾਲ ਕੱਢ ਕੇ ਅੱਖਾਂ ਖੂਹ 'ਚ ਵੜ ਗਈਆਂ।
ਹੂੰ ਹੂੰ ਹੂੰ।
ਉਹ ਯਾਦ ਆ ਗਈ ਨਾ ਫਿਰ।
ਫਿਰ ਮੇਰਾ ਵੀ ਅਸੀਂ ਜਦੋਂ ਆਇਆ ਉੱਥੋਂ ਪਾ ਡੇਰੇ ਬਾਬਾ ਨਾਨਕ, ਇੱਥੋਂ ਫਿਰ ਸਾਨੂੰ ਚੀਜ਼ ਖੜਨੇ ਨਹੀਂ ਮਿਲਦੀ। ਜਿਹੜੀ ਗੱਡੀ ਆਉਂਦੀ ਸੀ ਨਾ ਅੰਮ੍ਰਿਤਸਰ ਵੱਲੋਂ ਮਾਲ ਗੱਡੀ, ਉਹ ਗਾਂਹ ਮੈਂ ਇੱਥੇ ਆ ਖਲੋਣੀ, ਅਸੀਂ ਉਹਦੇ ਵੜ ਜਾਂਦੇ ਹਾਂ। ਉਹ ਗੱਡੀ ਫਿਰ ਭਰ ਗਈਆਂ ਅੱਗੋਂ ਮੋੜ ਕੇ ਤੇ ਫਿਰ ਅੰਮ੍ਰਿਤਸਰ ਜਾਂਦੀ ਸੀ। ਤੇ ਰਾਹ 'ਚ ਅਰਦਾਸ ਸੀ, ਉੱਥੇ ਉਤਰ ਗਿਆ। ਅਸੀਂ ਅਰਦਾਸ ਰਹੇ ਹਾਂ ਚਾਰ ਪੰਜ ਦਿਨ। ਉੱਥੋਂ ਸਾਨੂੰ ਦੋ ਪ੍ਰਸ਼ਾਦੇ, ਗੰਢਾ ਤੇ ਚਾਰ ਮਿਲਦਾ ਸੀ।
ਅੱਛਾ ਜੀ।
ਆਹ ਚੀਜ਼ ਨੋਟ ਕਰਨ ਵਾਲੀ ਹੈ।
ਹਾਂਜੀ, ਕਿਉਂ ਦੁਨੀਆ ਆਮ ਸੀ, ਉਹ ਗੁਰਦੁਆਰਾ ਸਾਹਿਬ ਦਾ ਇੰਨਾ ਪ੍ਰੋਗਰਾਮ ਸੀ ਜੋ ਇੰਨਾ ਕੰਮ ਕਰਦੇ ਸਨ ਤੇ ਚਲੋ ਟਾਈਮ ਪਾਸ ਹੁੰਦਾ ਸੀ। ਤੇ ਨਾਲ ਉਦੋਂ ਜਦੋਂ ਲੰਗਰ ਛਕਾਉਂਦੇ ਸਨ, ਉਦੋਂ ਨਾਲ ਆਪਣਾ ਨਿਤਨੇਮ ਕਰਦੇ ਸਤਿਨਾਮ ਵਾਹਿਗੁਰੂ, ਹਾਂਜੀ, ਉਦੋਂ ਵੀ ਕਰਦੇ ਆ। ਫਿਰ ਅਸੀਂ ਉੱਥੋਂ ਚੜ੍ਹੇ ਗੱਡੀ ਨਾਲ ਅੰਮ੍ਰਿਤਸਰ ਆ ਗਏ। ਇੱਥੇ ਕੀ ਕਰਨਾ, ਉੱਥੇ ਦੋ ਚਾਰ ਦਿਨ ਸ਼ਹਿਰ ਰਿਹਾ, ਉੱਥੇ ਵੀ ਲੰਗਰ ਮਿਲਦਾ ਸੀ। ਲੰਗਰ ਮੈਂ ਬੜਾ ਔਖਾ ਮਿਲ, ਉਹ ਲੰਗਰ ਦੇ ਵਿੱਚ ਹੀ ਕਈਆਂ ਦੇ ਜੇਬਾਂ ਫੁੱਲ ਜਾਂਦੀਆਂ, ਰਸ਼ ਜਾਣਾ ਨਾ, ਉਹ ਜੇਬ ਜਾ ਕਿਸੇ ਮਾੜਾ ਕੋ ਹੋਣਾ, ਕਿਸੇ ਜੋ ਆਏਗਾ ਉਹ ਕਿਸੇ ਨਿਕਲ ਜਾਣਾ। ਹਾਂਜੀ, ਫਿਰ ਲੋਕੀ ਪਰਹੇਜ਼ ਕਰਨ ਲੱਗ ਪਿਆ। ਸਾਡੇ ਚਾਚਾ ਪਿਆਰਾ ਸੀ, ਜੇਬ ਜਿਹੜੀ ਸੀ ਨਾ, ਉਹ ਵੀ ਹੱਥ ਵੱਜ ਗਿਆ, ਉਹਨੇ ਹੱਥ ਫੜ ਲਿਆ।
ਅੱਛਾ।
ਉਹ ਆਦਮੀ ਦਾ ਉਸਨੇ ਹੱਥ ਫੜ ਲਿਆ ਤੇ ਉਹ ਬਚ ਗਿਆ। ਤੇ ਫਿਰ ਅੰਮ੍ਰਿਤਸਰ ਆਇਆ ਸੀ ਪੰਜ ਚਾਰ ਦਿਨ, ਫਿਰ ਜੋ ਪਿੰਡ ਚਲੇ ਗਏ। ਅਸੀਂ ਉੱਥੋਂ ਚੜ੍ਹੇ ਗੱਡੀ, ਮਾਲ ਗੱਡੀ ਹੁੰਦੀ ਆ, ਉਹ ਬੈਠੇ ਤੇ ਅਸੀਂ ਹਮੀਰੇ ਆ
ਆ ਜਿਹੜਾ
ਹਮੀਰੇ, ਅੱਛਾ।
ਗਏ।
ਆ ਵਾਕਿਆ ਸੁਣਦਾ।
ਹਮੀਰੇ ਜਿਸ ਆ ਗਿਆ ਤੇ ਬਿਨ ਮੈਂ ਅੰਦਰ ਵਾਲੇ ਸੀ। ਅਸੀਂ ਆ ਕੇ ਤੇ ਕਰਨਾ ਕੀ ਸੀ, ਕੋਠਿਆਂ ਤੇ ਜਾ ਕੇ ਲੰਮੇ ਪੈ ਗਏ।
ਮੁਸਲਮਾਨਾਂ ਜਿਹੜੇ ਖਾਲੀ ਪਏ ਕੋਠੇ ਸੀ।
ਪਿੰਡ ਖੜ ਪਿਆ ਸੀ ਤੇ ਅਸੀਂ ਕੋਠਿਆਂ ਤੇ ਪੈ ਗਏ ਤੇ ਰਾਤ ਇੰਨਾ ਮੀਂਹ ਆਇਆ, ਇੰਨਾ ਮੀਂਹ ਆਇਆ ਤੇ ਜਦ ਮੁਸਲਮਾਨ ਦਾ ਕਾਫਲਾ ਸੀ ਨਾ, ਉਹ ਕਰਤਾਰਪੁਰ ਤੋਂ ਲੈ ਕੇ ਤੇ ਸੁਭਾਨਪੁਰ ਤੋਂ ਇੱਧਰੋਂ ਗਾਂਹ ਤੇ ਲੱਗਾ ਰੱਜੇ ਸੀਗਾ, ਸਾਡੇ ਬੈਠਾ ਸੀ ਰਾਤ।
ਅੱਛਾ ਅੱਛਾ। ਅੱਛਾ ਅੱਛਾ।
ਤੇ ਉੱਥੇ ਬੈਠਾ ਸੀ ਨਾ, ਇੰਨਾ ਮੀਂਹ ਆਇਆ, ਉਹ ਕਾਫਲਾ ਰੁੜ ਗਿਆ, ਕਾਫਲਾ ਸਮਾਨ ਡੰਗਰ ਪਸ਼ੂ ਜਾਂਦੇ ਰਹੇ ਤੇ ਜਿਹੜੇ ਗੱਡੇ ਬੈਲੇ ਸਨ ਉਹ ਵੀ ਰਿੜ ਕੇ ਤੇ ਜਿਹੜੀਆਂ ਹਨੇਰੇ ਪੂਰੀਆਂ ਸੀ ਲੈਣ ਥੱਲੇ, ਉਹ ਪੂਰੀਆਂ ਬੰਦ ਹੋ ਗਈਆਂ।
ਉਹ ਅੱਛਾ।
ਹਾਂਜੀ, ਅੱਗੇ ਵੇਖਾਂ ਚੀਜ਼ਾਂ ਫਸ ਗਈਆਂ ਪਾਣੀ ਕਿਸੇ ਦਾ, ਤੇ ਉਹ ਪਾਣੀ ਜਿਹੜਾ ਸੀ ਨਾ, ਜਿਹੜਾ ਕਰਦਾ ਸੀ ਡਾਊਨ ਜਿਹੜਾ ਸਿਲਸਿਲੇ ਦਾ ਇਸ਼ਾਰਾ, ਉੱਥੋਂ ਹੀ ਪਾਣੀ ਚੜ੍ਹ ਗਿਆ।
ਹਾਂ।
ਅਸੀਂ ਸਵੇਰੇ ਲੋਕੀ ਉੱਠੇ ਤੇ ਮਾਲ ਬਾਹਰ ਖੜ੍ਹੀ, ਸਾਰੀ ਦੁਨੀਆ ਰੋਂਦੀ, ਦਰਖਤਾਂ ਚੜ੍ਹੀ ਹੋਈ, ਕੋਈ ਕਿਸੇ ਨੇ ਚੰਬੜਿਆ, ਕਿਸੇ ਨੇ ਚੰਬੜਿਆ, ਮਾੜੀ ਹਾਲਤ। ਹਾਂਜੀ, ਇੰਨੀ ਹਾਲਤ ਮਾੜੀ ਦਾ ਕੋਈ ਨਹੀਂ। ਤੇ ਮੱਝਾਂ ਪਸ਼ੂ ਬੜੀ ਬੜੀਆਂ ਸੋਹਣੀਆਂ ਮੱਝਾਂ ਦੇਖੀਆਂ ਅਵਾਰਾ ਪਈਆਂ ਹਨ।
ਉਹ ਸਾਡੇ ਬੰਦਿਆਂ, ਸਾਡੇ ਚਾਚਿਆਂ ਨੇ, ਆਪਾਂ ਤਾਂ ਨਹੀਂ ਸਾਂ, ਤੇ ਚਾਚਿਆਂ ਸਾਡਿਆਂ ਨੇ, ਹੋਰ ਸਾਰੇ ਪਿੰਡ ਇਲਾਕੇ ਨੇ ਉਹ ਪਸ਼ੂ ਫੜੇ। ਪਸ਼ੂ ਫੜ ਗਿਆ, ਉਹ ਕਾਰਨ ਇਹ ਬਣਿਆ ਵੀ ਉਹ ਜਿਹੜਾ ਪਾਣੀ ਸੀ ਪੁੰਨਾਂ ਨੇ ਵਗਦਾ, ਉਹ ਲੰਘਣ ਨਹੀਂ ਲੱਗਾ। ਉਹ ਇੰਨਾ ਪਾਣੀ ਤੇਜ਼ ਸੀ, ਉਹ ਐਲ ਨਹੀਂ ਜਾਣ ਦਿੰਦਾ। ਹਾਂਜੀ, ਉਹ ਫਿਰ ਜੇ ਇਹ ਜਿਹੜੇ ਸਾਡੇ ਲੋਕ ਸੀ ਨਾ, ਇਹ ਵੀ ਲੁੱਟ ਕਰਨ ਲੱਗ ਪਿਆ।
ਅੱਛਾ।
ਲੁੱਟ ਇੱਦਾਂ ਕਰਨ ਲੱਗ ਪਿਆ, ਜਿਹੜੇ ਜਨਾਨੀ ਬੁੱਢੀ ਸਮਾਨ ਰੁੜ ਕੇ ਆਉਂਦਾ ਸੀ ਨਾ, ਇਹਨੂੰ ਉਹਨਾਂ ਨੇ ਜਨਾਨੀ ਤੋਂ ਹੱਥੀਂ ਫੜ ਫੁੜ ਲੈਣਾ, ਉਹਦੀ ਕੋਈ ਟੂੰ ਟਾਮੀ ਉਹ ਖਿੱਚ ਲੈਣੀ।
ਹੂੰ ਹੂੰ
ਐ ਹੀ ਕੰਮ ਕਰਦੇ।
ਮੁਸਲਮ ਮੁਸਲਮਾਨਾਂ ਦੀ ਜਿਹੜੇ ਮੁਸਲਮਾਨ ਜਾ ਰਹੇ ਸੀ, ਹਾਂ।
ਹਾਂਜੀ, ਮੁਸਲਮਾਨ ਹਾਂ ਜੇ ਉਹ ਖਿੱਚ ਜਾਂਦੀਆਂ ਤੇ ਫਿਰ ਅਕਸਰ ਮਿਲਟਰੀ ਸੀ ਉਹਨਾਂ ਦੇ ਨਾਲ ਸਹਾਇਤਾ ਦੇ।
ਹਾਂਜੀ।
ਫਿਰ ਮਿਲਟਰੀ ਸੀ ਸੁਭਾਨਪੁਰ ਜਾ ਕੇ ਚੜ੍ਹੀ ਰੇਲਵੇ ਤੇ।
ਅੱਛਾ।
ਹਾਂਜੀ, ਉਹ ਫਿਰ ਸਾਡੇ ਰੇਲਵੇ 'ਤੇ ਆਈਆਂ, ਉਹ ਉਹਨਾਂ ਫਿਰ ਫਾਇਰਿੰਗ ਕਰ ਲਿਆ। ਹਾਂਜੀ, ਉਹ ਫਾਇਰਿੰਗ ਵਿੱਚ ਜਿੰਨਾ ਲੋਕਾਂ ਮੱਝਾਂ ਗਾਈਆਂ ਬਹੁਤ ਫੜੇ ਸਨ, ਉਹ ਸਾਰੇ ਛੱਡ ਕੇ ਨੱਸ ਗਏ ਤੇ ਲੈਣ ਦੇ ਨਾਲ ਨੀਵੇਂ ਹੋ ਗਿਆ ਤੇ ਫਿਰ ਨੀਰੇ ਲੱਗ।
ਅੱਛਾ। ਅੱਛਾ।
ਹਾਂਜੀ, ਤੇ ਸਾਡੇ ਨਾਲ ਚਾਚਾ ਕਪੂਰ ਸਿੰਘ ਬਹੁਤ ਹੀ ਸਾਰੇ ਆਏ। ਅਸਾਂ ਮੰਝਾਂ ਫੜੇ ਪਰ ਸਾਡੀਆਂ ਆਈਆਂ ਕੋਈ ਨਹੀਂ ਸਨ, ਉੱਥੇ ਰਹਿ ਗਈਆਂ।
ਅੱਛਾ ਅੱਛਾ।